ਪੰਜਾਬੀਓ, ਸਤਿ ਸ੍ਰੀ ਅਕਾਲ ਸਾਰੇ ਪੰਜਾਬੀਆਂ ਨੂੰ। ਪੰਜਾਬ ਦੇ ਪ੍ਰਤੀ ਇੱਕ ਗੱਲ ਕਰਨ ਜਾ ਰਹੇ ਹਾਂ, ਬਣੇ ਰਹੋ ਵੀਡੀਓ ਤੇ। ਜੋ ਗੱਲ ਕਰਦੇ ਆਪਾਂ ਸੁਖਬੀਰ ਸਿੰਘ ਬਾਦਲ ਦੇ ਸਪੁੱਤਰ ਦੀ, ਕਿਉਂਕਿ Punjab police ਕੰਨੀਓ ਉਹਨੂੰ ਘੇਰਿਆ ਗਿਆ, ਕਿਉਂਕਿ ਗੁਰੂ ਘਰ ਦੇ ਦਰਸ਼ਨ ਕਰਨ ਜਾਂਦੇ ਸੀ। ਗੁਰੂ ਘਰ ਦੇ ਵਿੱਚ ਪਹਿਲਾਂ ਤੁਹਾਨੂੰ ਥੋੜੀ ਵੀਡੀਓ ਸੁਣਾਉਣੇ ਆ, ਵੀਡੀਓ ਤੇ ਬਣੇ ਰਹੋ ਤੇ ਫੇਰ ਕਰਾਂਗੇ ਆਪਾਂ ਅਗਲੇ ਵਿਚਾਰ ਸਾਂਝੇ। ਵੀਡੀਓ ਸੁਣੋ ਪੰਜਾਬੀਓ ਪਹਿਲਾਂ।
ਰੋਕ ਨਹੀਂ ਸਕਦੇ ਤੁਸੀਂ। ਇਸ ਵਾਸਤੇ ਰੋਕਣਾ ਜ਼ਰੂਰ ਪੜਦਾ।
ਨਹੀਂ, ਗੁਰੂ ਘਰ ਜਾਣ ਤੋਂ ਕਿਵੇਂ ਰੋਕ ਸਕਦੇ ਜੀ?
ਜਿਹੜੇ ਜਿੱਥੇ ਸਰ ਸਾਨੂੰ ਨਹੀਂ, ਜਿਹੜੇ ਆਰਡਰਸ ਹੈਗੇ ਸਹੀ ਉਹੀ ਫੋਲੋ ਕਰ ਰਹੇ ਸਰ ਸਾਨੂੰ।
ਨਹੀਂ, ਆਰਡਰ ਕੌਣ ਕਿਹਨੇ ਦਿੱਤੇ ਹੈ? ਭਗਵੰਤ ਮਾਨ ਨੇ?
ਸਰ, ਜੋ ਸਾਨੂੰ ਆਰਡਰਸ ਫਰੋਮ ਨਹੀਂ ਸਰ, ਸਾਡੇ ਸੀਨੀਅਰ।
ਨਹੀਂ ਨਹੀਂ, ਕੇਜਰੀਵਾਲ ਨੇ ਦਿੱਤੇ ਹੈ?
ਨਹੀਂ, ਸਾਡੇ ਸੀਨੀਅਰਸ ਨੇ ਸਰ, ਫਰੋਮ ਡਿਪਾਰਟਮੈਂਟ।
ਨਹੀਂ, ਡਿਪਾਰਟਮੈਂਟ ਤੋਂ ਉਹਨਾਂ ਨੂੰ ਕਿਹਨੂੰ ਦਿੱਤੇ? ਕੇਜਰੀਵਾਲ ਨੇ?
ਸਰ, ਉਹ ਸਰ ਉਹ ਜਾਣਦੇ ਹੋਣਗੇ ਸਰ।
ਨਹੀਂ।
ਨਹੀਂ, ਪਰ ਸਰ, ਕਿਸੇ ਵੀ ਨੂੰ ਗੁਰੂ ਘਰ ਜਾਣ ਤੋਂ ਥੋੜੀ ਰੋਕ ਸਕਦੇ।
ਸਰ, ਬਸ ਜਿੱਥੇ ਮਨਾਹੀ ਹੈ ਸਰ, ਮਨਾਹੀ ਹੈ ਸਰ। ਤੁਸੀਂ ਇਹ ਭਲੀ ਭਾਂਤੀ ਜਾਣਦੇ ਹੋ, ਇਹ ਤਾਂ ਆਪਾਂ ਨੂੰ ਇੱਥੇ ਸਰ ਠੀਕ ਹੈ।
ਨਹੀਂ, ਗੁਰੂ ਘਰ ਜਾਣ ਤੋਂ ਤਾਂ ਨਹੀਂ ਨਾ ਰੋਕ ਸਕਦੇ।
ਤੁਸੀਂ ਤਾਂ ਇੰਨਾ ਕੁਝ ਦੇਖਿਆ ਸਰ, ਇਹ ਤਾਂ ਤੁਹਾਨੂੰ ਪਤਾ ਹੀ ਹੈ।
ਨਹੀਂ, ਮੈਂ ਤਾਂ ਕੋਈ ਐਜਾ ਕੁਝ ਦੇਖਿਆ ਨਹੀਂ। ਪਹਿਲੀ ਵਾਰ ਹੋਇਆ ਕਿ ਐਮਰਜੈਂਸੀ ਲੱਗ ਗਈ ਹੈ, ਇੰਨਾ ਡਰ ਪੈ ਗਿਆ ਇਹਨਾਂ ਨੂੰ ਅਕਾਲੀ ਵਰਕਰਾਂ ਨੂੰ। ਡਰ ਹੈਗਾ ਕਿ ਨਹੀਂ?
ਨਹੀਂ ਨਹੀਂ।
ਇੱਕ ਧੱਕਾ ਹੋ ਰਿਹਾ ਹੈ। ਅਸੀਂ ਤਾਂ ਮੈਂ ਤਾਂ ਗੁਰੂ ਘਰ ਮੱਥਾ ਸੀ, ਅੰਬ ਸਾਹਿਬ ਮੱਥਾ ਟੇਕਣ ਜਾਣਾ ਹੈ, ਉੱਥੇ ਪਾਠ ਰੱਖਿਆ ਅਰਦਾਸ ਤੇ
ਲੈ ਕੇ ਚੱਲੋ ਸਾਨੂੰ, ਗੁਰੂ ਘਰ
ਹਾਂਜੀ ਸਰ।
ਨਾਲ ਲੈ ਜਾਓ,
ਲੈ ਕੇ ਚੱਲੋ।
ਕੋਈ ਸਰ, ਦੋ ਘੰਟੇ ਤੱਕ ਲਾਇਆ ਸਰ।
ਲੈ ਜਾਓ ਮੈਨੂੰ।
ਯਾਰ, ਗੁਰੂ ਘਰ ਜਾਣ ਤੋਂ ਤੂੰ
ਰੋਡ ਰੋਡ ਸਰ ਕਿਸੇ ਕਾਰਨ ਬੰਦ ਕੀਤੀ ਹੋਈ ਹੈ ਸਰ, ਥੋੜੀ ਦੇਰ ਤੱਕ ਲਾਇਆ।
ਤੁਰ ਕੇ ਜਾ ਵੜਦੇ, ਤੁਰ ਕੇ ਜਾ ਵੜੀਏ।
ਹਾਂਜੀ ਸਰ। ਹਾਲੇ ਸਰ ਅਸੀਂ ਬੰਦ ਕੀਤੀ ਹੋਈ ਹੈ ਸਰ।
ਨਹੀਂ, ਅਸੀਂ ਤੁਰ ਕੇ ਨਹੀਂ ਨਹੀਂ, ਆਹ ਆਹ ਰੋਡ ਤਾਂ ਚੱਲਦੀ ਹੈ।
ਗੁਰਦੁਆਰਾ ਸਾਹਿਬ ਜਾਣ ਤੋਂ ਬੈਨ ਹੈ।
ਕੋਈ ਸਿਕਿਉਰਿਟੀ ਰੀਜ਼ਨ ਕਰਕੇ ਬੰਦ ਕੀਤੀ ਹੈ।
ਨਹੀਂ ਨਹੀਂ, ਆਹ ਆਹ ਸੜਕ ਹੈ ਜਿਹੜੀ।
ਅਸੀਂ ਆਪਦੀ ਰਿਸਪੌਂਸਿਬਿਲਟੀ ਤੇ ਆਪਦੀ ਸਿਕਿਉਰਿਟੀ 'ਚ ਜਾਂਦੇ ਆ।
ਨਹੀਂ ਸਰ, ਸਾਡੇ ਸਰ ਸਾਡੀ ਸਾਡੀ ਪ੍ਰੋਟੈਕਟ ਨਹੀਂ ਜਾਂਦੇ ਸਰ।
ਚਲੋ ਆਪਾਂ ਤੁਰ ਕੇ ਜਾਂਦੇ ਹਾਂ। ਆ ਜਾ, ਆ ਜਾ, ਆ ਜਾ, ਕੋਈ ਗੱਲ ਨਹੀਂ, ਆ ਜਾ, ਆ ਜਾ, ਆ ਜਾ। ਇੰਨੇ ਡਰ ਗਏ ਅਕਾਲੀ ਵਰਕਰਾਂ ਤੋਂ।
ਗੁਰਦੁਆਰਾ ਸਾਹਿਬ ਜਾਣ ਤੋਂ ਵੀ ਰੋਕ ਰਹੇ ਜੀ।
ਜੀ ਆ ਜਾਓ।
ਤਾਂ ਦੇਖੋ, ਸਿੱਧੇ ਤੌਰ ਤੇ ਕਹਿ ਰਹੇ ਨੇ ਕਿ ਇੱਕ ਅ, ਜਿਹੜਾ ਹੈ ਅੰਬ ਸਾਹਿਬ ਮੱਥਾ ਟੇਕਣ ਦੇ ਲਈ ਜਾਣਾ ਸੀ, ਪਰ ਡਿਟੇਨ ਕੀਤਾ ਜਾ ਰਿਹਾ।
ਬਈ ਬੱਚੇ, ਅੱਗੇ ਆਓ ਤੁਸੀਂ।
ਤੁਸੀਂ ਦੇਖੋ ਕਿ ਅ, ਜਿਹੜਾ ਇਸ
ਸਰ ਪਲੀਜ਼
ਯਾਰ, ਗੁਰਦੁਆਰਾ ਸਾਹਿਬ ਜਾਣ ਤੋਂ ਕਿਵੇਂ ਰੋਕ ਸਕਦੇ?
ਤਰੀਕੇ ਲਗਾਇਆ ਜਾ ਰਿਹਾ, ਦੁਬਾਰਾ ਵੀ ਨਹੀਂ ਜਾ ਦਿੱਤਾ ਜਾ ਰਿਹਾ।
ਅੱਛਾ, ਮੇਰੀ ਬੇਨਤੀ ਹੈ, ਗੁਰੂ ਘਰ ਜਾਣ ਤੋਂ ਰੋਕੋਗੇ ਤੁਸੀਂ?
ਕੀ ਹੋ ਰਹੀ ਤੁਹਾਨੂੰ ਉਹ ਸਵਾਲ।
ਗੁਰੂ ਘਰ ਸਰ ਤੁਸੀਂ ਬਾਅਦ ਜਾ ਦੋ ਘੰਟੇ ਬਾਅਦ ਸਰ, ਸਾਡੀ ਸਰ ਪਿੱਛੇ ਹੋ ਜਾਓ ਥੋੜੇ।
ਕਿਉਂ, ਇਹ ਕੋਈ ਟਾਈਮ ਹੈ? ਤੁਸੀਂ ਦੱਸੋਗੇ ਗੁਰੂ ਘਰ ਕਦੋਂ ਜਾਣਾ ਸੀ?
ਸਰ ਪਲੀਜ਼।
ਪਿੱਛੇ ਹੋ ਜਾ ਥੋੜੇ, ਦਸ ਮਿੰਟ।
ਯਾਰ, ਗੁਰਦੁਆਰਾ ਸਾਹਿਬ ਜਾਣ ਤੋਂ, ਐਸਪੀ ਸਾਹਿਬ, ਤੁਸੀਂ ਵੀ ਇੱਕ ਗੁਰੂ ਦੇ ਸਿੱਖ ਹੋ, ਗੁਰਦੁਆਰਾ ਸਾਹਿਬ ਜਾਣ ਤੋਂ ਪੁਲਿਸ ਰੋਕਣ ਲੱਗੀ ਜੀ?
ਸਰ, ਤੁਸੀਂ ਫਿਰ ਗ੍ਰਿਫਤਾਰੀ ਸਰ, ਜੇ ਦੀ ਗੱਲ ਸਰ ਆਪਾਂ ਕਹਿ ਸਕਦੇ ਆਪਾਂ ਕਹਿ ਸਕਦੇ।
ਨਹੀਂ, ਉਹ ਤਾਂ ਤੁਸੀਂ ਤੁਸੀਂ ਗੁਰੂ ਘਰ ਜਾਣ ਤੋਂ ਰੋਕ ਰਹੇ ਹੋ ਸਾਨੂੰ।
ਚਲੋ ਸਰ, ਉਹਦਾ ਅਸੀਂ ਜਵਾਬ ਦੇਣਾ ਸਰ, ਅਸੀਂ ਕੋਰਟ ਵੀ ਦੇਣਾ ਕਰ ਰਹੇ ਹਾਂ, ਪਬਲਿਕ ਨੂੰ ਦੇਣਾ, ਅਸੀਂ ਦੇ ਦਾਂਗੇ ਸਰ ਉਹਦਾ ਜਵਾਬ।
ਯਾਰ
ਸਰ ਬੇਨਤੀ
ਯਾਰ, ਸੱਟ ਵੱਜੀ ਵੀ ਹੈ, ਧਿਆਨ ਨਾਲ।
ਮੈਂ ਸਰ ਮੈਂ ਤਾਂ ਮੈਂ ਤਾਂ ਸਾਰੀ ਗੱਲ ਪਿੱਛੋਂ ਤੱਕ ਕੰਮ ਰਿਹਾ।
ਯਾਰ, ਗੁਰੂ ਘਰ ਜਾਣ ਤੋਂ ਇੱਕ ਮੈਨੂੰ ਦੱਸ ਦਿਓ ਕਿਹੜੇ ਕਾਨੂੰਨ 'ਚ ਰੋਕ ਰਹੇ ਹੋ, ਇੰਨਾ ਤਾਂ ਦੱਸ ਦਿਓ।
ਸਰ।
ਗੁਰਦੁਆਰਾ ਸਾਹਿਬ ਮੱਥਾ ਟੇਕਣ ਜਾਣਾ ਹੈ, ਕਿਹੜੇ ਕਾਨੂੰਨ ਤਹਿਤ ਰੋਕ ਰਹੇ ਹੋ, ਇਹ ਤਾਂ ਦੱਸ ਦਿਓ।
ਸਰ, ਲਿਖ ਕੇ ਦੇ ਦਾਂਗੇ, ਲਿਖ ਕੇ ਦੇ ਦਾਂਗੇ ਸਰ।
ਨਹੀਂ, ਪਰ ਇੱਕ ਗੱਲ ਮੈਂ ਕਹਿਣਾ ਚਾਹੁੰਦਾ ਹਾਂ,
ਯਾਰ, ਹੱਦ ਹੋ ਗਈ।
ਥੋੜੀ ਮੋਟੀ ਤਾਂ ਪੰਜਾਬ ਪੁਲਿਸ ਨੂੰ ਕੁਝ ਕਰਨਾ ਚਾਹੀਦਾ ਹੈ। ਇੱਕ ਬਾਹਰਲੇ ਬੰਦੇ ਤੋਂ।
ਹਾਂਜੀ ਪੰਜਾਬੀਓ, ਕੀ ਇਹ ਤੁਸੀਂ ਸਾਰਿਆਂ ਨੇ ਸੁਣ ਹੀ ਲਿਆ, ਸੁਖਬੀਰ ਸਿੰਘ ਬਾਦਲ ਦੇ ਸੁਪੁੱਤਰ ਕਿਉਂਕਿ ਗ੍ਰਿਫਤਾਰ ਕਰ ਲਏ, ਬੈਂਡ ਦੇ ਵਿੱਚ ਜੋ ਵੀ ਉਹਦੇ ਨਾਲ ਸਾਥੀ ਸੀਗੇ ਉਹਦੇ, ਉਹ ਵੀ ਗ੍ਰਿਫਤਾਰ ਕਰ ਲਏ। ਕਿਉਂਕਿ ਹੁਣ ਇੱਕ ਬਾਦਲ ਪਰਿਵਾਰ ਤੇ ਐਸਾ ਸਕੰਜਾ ਕੱਸਤਾ, ਕਿਉਂਕਿ ਇੱਕ ਬਾਦਲ ਪਰਿਵਾਰ ਨੂੰ ਸਿੱਧੀ ਚੁਣੌਤੀ ਆ ਭਗਵੰਤ ਮਾਨ ਸੀਐਮ ਕਨੀਓ ਔਰ ਕੇਜਰੀਵਾਲ ਕਨੀਓ। ਸੁਖਬੀਰ ਸਿੰਘ ਬਾਦਲ ਦੇ ਸੁਪੁੱਤਰ ਨੇ ਐਂ ਵੀ ਕਿਹਾ ਵੀ ਸੋਨੂੰ ਕਿਉਂਕਿ ਵੀ ਕੇਜਰੀਵਾਲ ਦਾ ਹੁਕਮ ਆ ਤੇ ਜਾਂ ਭਗਵੰਤ ਮਾਨ ਸੀਐਮ ਦਾ ਹੁਕਮ ਆ। ਕਿਉਂਕਿ ਜੇ ਗੱਲ ਕਰੀਏ ਆਪਾਂ ਦੂਜੀ ਲੱਖਾ ਸਿੰਘ ਸਿਧਾਣਾ ਦੀ, ਕਿਉਂਕਿ ਲੱਖਾ ਸਿੰਘ ਸਿਧਾਣਾ ਦੀ ਪਹਿਲਾਂ ਵੀ ਵੀਡੀਓ ਪਾਈ ਆ ਮੈਂ, ਕਿਉਂਕਿ ਲੱਖਾ ਸਿੰਘ ਸਿਧਾਣਾ ਦੇ ਕਿਉਂਕਿ ਅੱਧਾ ਪੰਜਾਬ ਅੱਧੇ ਪੰਜਾਬ ਤੋਂ ਜ਼ਿਆਦਾ ਨਾਲ ਆ, ਇੱਕ ਦੋ ਹੋਣਗੇ ਮੰਨ ਲਾ, ਕਿਉਂਕਿ ਵੀ ਜਿਵੇਂ ਸੌ ਦੇ ਵਿੱਚੋਂ ਪੰਦਰਾਂ ਕੁ ਪਰਸੈਂਟ ਕਿਉਂਕਿ ਵੀ ਜੋ ਲੱਖਾ ਸਿੰਘ ਸਿਧਾਣਾ ਤੇ ਭਾਈ ਲੱਗਦੇ ਆ। ਕਿਉਂਕਿ ਲੱਖਾ ਸਿੰਘ ਸਿਧਾਣਾ ਇੱਕ ਐਸੀ ਮਿਸਾਲ ਆ ਇੱਕ ਪੰਜਾਬ ਦੇ ਵਿੱਚ ਵੀ ਕਿਸੇ ਨਾਲ ਵੀ ਬਦਸਲੂਕੀ ਹੁੰਦੀ ਆ, ਪੰਜਾਬ ਦੇ ਵਿੱਚ ਧੱਕਾ ਹੁੰਦਾ, ਕਿਉਂਕਿ ਉਹ ਇੱਕ ਐਸੇ ਨੌਜਵਾਨ ਆ ਉੱਥੇ ਹੀ ਜਾ ਕੇ ਖੜ ਜਾਂਦੇ ਆ। ਉਹਨੇ ਐ ਨਹੀਂ ਦੇਖਣਾ ਵੀ ਇਹਨਾਂ ਨਾਲ ਵੀ ਰੌਲਾ ਕੀ ਆ ਜਾਂ ਮੁੱਦਾ ਕੀ ਆ, ਕਿਉਂਕਿ ਜਿਹਦੇ ਨਾਲ ਪੰਜਾਬ ਦੇ ਵਿੱਚ ਧੱਕਾ ਹੁੰਦਾ ਉਹ ਨੌਜਵਾਨ ਉੱਥੇ ਹੀ ਜਾ ਕੇ ਉਹਨਾਂ ਦਾ ਸਾਥ ਦਿੰਦਾ। ਕਿਉਂਕਿ ਇੱਕ ਭਾਨਾ ਸਿੱਧੂ ਨੂੰ ਕਿਉਂਕਿ ਇਕੱਠ ਕਰਕੇ ਪਹਿਲਾਂ ਲੱਖੇ ਸਿੰਘ ਸਿਧਾਣੇ ਹੋਰਾਂ ਨੇ ਛਡਾਇਆ ਸੀ ਆ ਬੇਕਸੂਰ ਤੋਂ, ਇਹ ਸਰਕਾਰਾਂ ਨੇ ਮੰਨ ਲਓ ਕਿਉਂਕਿ ਜੇਲ੍ਹਾਂ ਦੇ ਵਿੱਚ ਤਾੜਤੇ ਸੀ। ਇੱਕ ਬੰਦਾ ਜੋ ਇੰਨੇ ਕਿੱਲਿਆਂ ਦਾ ਮਾਲਕ ਆ ਜਾਂ ਪ੍ਰਾਪਰਟੀ ਦਾ, ਕਿਉਂਕਿ ਭਾਨੇ ਸਿੱਧੂ ਨੂੰ ਪਹਿਲਾਂ ਚੈਨੀ ਦਾ ਮੰਨ ਲਓ ਦੂਸ਼ਣ ਲਾ ਕੇ ਇੱਕ ਚੈਨੀ ਦਾ ਵੀ ਚੈਨੀ ਚੱਕ ਲਈ, ਤੇ ਹੋਰ ਤਾਂ ਕੋਈ ਮੁੱਦਾ ਨਹੀਂ ਥਿਆਇਆ ਸੀ ਸਰਕਾਰ ਨੂੰ, ਚੈਨੀ ਦੇ ਮੁੱਦੇ ਤੇ ਅੰਦਰ ਠੋਕਤਾ ਸੀ ਆ। ਜੇ ਗੱਲ ਕਰੀਏ ਹੁਣ ਲੱਖਾ ਸਿੰਘ ਸਿਧਾਣਾ ਦੀ, ਲੱਖਾ ਸਿੰਘ ਸਿਧਾਣਾ ਤੇ ਕਈ ਲੱਗਦੇ ਵੀ ਆ, ਕਿਉਂਕਿ ਪਹਿਲਾਂ ਵੀ ਦੱਸ ਕੇ ਹਟਿਆ ਮੈਂ ਸੌ ਪਰਸੈਂਟ ਦੇ ਵਿੱਚੋਂ ਪੰਦਰਾਂ ਪਰਸੈਂਟ ਲੱਗਦੇ ਆ, ਬਾਕੀ ਸਾਰਾ ਪੰਜਾਬ ਨਾਲ ਹੀ ਆ। ਲੱਖਾ ਸਿੰਘ ਸਿਧਾਣਾ ਬਾਈ ਦੇ ਨਾਲ ਆ ਬਾਕੀ ਸਾਰਾ ਪੰਜਾਬ ਪੰਜਾਬੀਓ, ਕਿਉਂਕਿ ਉਹਦੇ ਨਾਲ ਧੱਕਾ ਹੋਇਆ ਪੰਜਾਬ ਪੁਲਿਸ ਨੇ, ਕਿਉਂਕਿ ਦਾਰੂ ਪੀਤੀ ਹੋਈ ਸੀ, ਗੁੰਡਾਗਰਦੀ ਤੇ ਉਤਰ ਆਈ ਸ਼ਰੇਆਮ Punjab police. ਕਿਉਂਕਿ Punjab police ਐ ਕਹਿੰਦੀ ਵੀ ਨਜ਼ਰ ਆ ਰਹੀ ਆ, ਕਿਉਂਕਿ ਲੱਖਾ ਸਿੰਘ ਸਿਧਾਣਾ ਬਾਈ ਦਾ ਜਦੋਂ ਲਾਈਵ ਹੋਇਆ ਵੀ ਪਹਿਲਾਂ ਅਸੀਂ ਪਟਿਆਲਾ ਦੇ ਵਿੱਚ ਜਰਨਲ ਨਾਲ ਧੱਕਾ ਕੀਤਾ ਫੌਜੀਆਂ ਦੇ ਨਾਲ, ਉਹਦੇ ਕੁੱਟਾਂ ਮਾਰਾਂ ਕਰੀਆਂ ਉਹਦੇ ਬੱਚੇ ਦੇ, ਕਿਉਂਕਿ ਫੇਰ ਕੀ ਕਰਤਾ ਇੱਕ ਨੌਜਵਾਨ ਨੂੰ ਗੋਲੀਆਂ ਦੇ ਨਾਲ ਮਾਰ ਮਾਰ ਕੇ ਛੱਲੀ ਕਰਤਾ ਢੂਏ ਤੇ, ਤੇ ਕਿਉਂਕਿ ਵੀ ਸਾਡਾ ਉਦੋਂ ਕੀ ਬਣ ਗਿਆ ਵੀ ਅਸੀਂ ਤੈਨੂੰ ਪਰਚੇ ਦੇ ਵਿੱਚ ਕੋਈ ਨਾ ਕੋਈ ਪਰਚੇ ਦੇ ਵਿੱਚ ਝੋਕ ਦਾਂਗੇ। ਕਿਉਂਕਿ ਲੱਖਾ ਸਿੰਘ ਸਿਧਾਣਾ ਨੇ ਬਾਈ ਨੇ ਆਪ ਲਾਈਵ ਦੇ ਵਿੱਚ ਹੋ ਕੇ ਕਿਹਾ, ਕਿਉਂਕਿ ਜੋ ਉਹਨੇ ਮੀਡੀਆ ਸੱਦਿਆ, ਕਿਉਂਕਿ ਲੱਖਾ ਸਿੰਘ ਸਿਧਾਣਾ ਨੂੰ ਫੋਨ ਆਉਣ ਲੱਗ ਗਏ ਧਮਕੀਆਂ ਵੀ ਤੂੰ ਮੀਡੀਆ ਦੇ ਅੱਗੇ, ਸੋਸ਼ਲ ਮੀਡੀਆ ਦੇ ਅੱਗੇ ਕਿਉਂ ਕਿਉਂ ਵਕ ਰਿਹਾ ਭਾਈ, ਕਿਉਂ ਇਹੋ ਜਿਹੀਆਂ ਗੱਲਾਂ ਕਹਿ ਰਿਹਾ, ਸਾਨੂੰ ਕਿਉਂ ਟਾਰਗੇਟ ਕਰ ਰਿਹਾ, ਕਿਉਂ ਮਜਬੂਰ ਕਰ ਰਿਹਾ ਵੀ ਸਾਨੂੰ ਨਹੀਂ ਸਾਨੂੰ ਤੇਰੇ ਤੇ ਪਰਚਾ ਪਾਉਣਾ ਪੈ ਜਾਊਗਾ। ਜੇ ਗੱਲ ਕਰੀਏ ਹੁਣ ਆਪਾਂ ਸੁਖਬੀਰ ਸਿੰਘ ਬਾਦਲ ਦੀ, ਕਿਉਂਕਿ ਸੁਖਬੀਰ ਸਿੰਘ ਬਾਦਲ ਦੇ ਸੁਪੁੱਤਰ ਵੀ ਸਰੈਂਡਰ ਕਰ ਲਿਆ, ਸੁਖਬੀਰ ਸਿੰਘ ਬਾਦਲ ਦੇ ਪੁੱਤਰ ਨੂੰ ਵੀ ਕਿਉਂਕਿ ਗ੍ਰਿਫਤਾਰ ਕਰ ਲਿਆ। ਕਿਉਂਕਿ ਭਗਵੰਤ ਮਾਨ ਸੀਐਮ ਕਨੀ ਇੱਕ ਸਿੱਧੀ ਚੁਣੌਤੀ ਆ ਬਾਦਲ ਪਰਿਵਾਰ ਨੂੰ। ਬਾਦਲ ਪਰਿਵਾਰ ਤੇ ਇੱਕ ਐਸਾ ਸਕੰਜਾ ਕੱਸਤਾ, ਕਿਉਂਕਿ ਕਦੇ ਵੀ ਕਿਸੇ ਦੀ ਸਰਕਾਰ 'ਚ ਬਾਦਲ ਪਰਿਵਾਰ ਤੇ ਐਸਾ ਸਕੰਜਾ ਨਹੀਂ ਕਸਿਆ ਗਿਆ ਸੀ। ਕਿਉਂਕਿ ਜੇ ਗੱਲ ਕਰੀਏ ਹੁਣ ਆਪਾਂ ਮਜੀਠੀਆ ਦੀ, ਮਜੀਠੀਆ ਨੂੰ ਬੂਟੇ ਨੇ, ਜੋ ਬੂਟਾ ਖਾਲਸਾ, ਕਿਉਂਕਿ ਬੂਟੇ ਨੇ, ਕਿਉਂਕਿ ਇੱਕ ਡਰੱਗ ਦੱਸਿਆ ਗਿਆ ਮਜੀਠੀਆ ਨੂੰ, ਡਰੱਗ ਕਹਿੰਦਾ ਨਸ਼ੇ ਦਾ ਡਰੱਗ ਵੀ ਨਸ਼ਾ ਪੰਜਾਬ ਦੇ ਵਿੱਚ ਇਹ ਨਹੀਂ ਵੜਿਆ ਗੈਂਗਸਟਰੀ। ਕਿਉਂਕਿ ਜਿੱਥੇ ਜਿੱਥੇ ਮੰਨ ਲਓ ਮਜੀਠੀਏ ਦੇ ਬਾਹਰ ਅੰਦਰ ਦੇ ਬੈ- ਬੈਠਣ ਦੇ ਅੱਡੇ ਸੀਗੇ, ਕਿਤੇ ਮੰਨ ਲਓ ਵੱਡੇ ਵੱਡੇ ਸ਼ਹਿਰਾਂ 'ਚ, ਛੋਟੇ ਛੋਟੇ ਸ਼ਹਿਰਾਂ 'ਚ, ਹਿਮਾਚਲ 'ਚ ਲਾ ਲਓ, ਕਿਉਂਕਿ ਇੱਕ ਵਿਜੀਲੈਂਸ ਕਨੀਓ ਸਾਰੇ ਮੰਨ ਲਓ ਛਾਪਾਮਾਰੀ ਹੋ ਰਹੀ ਆ ਮਜੀਠੀਆ ਦੇ ਅੱਡਿਆਂ ਤੇ, ਕਿਉਂਕਿ ਬੂਟੇ ਕਨੀਓ ਤੇ ਕਈ ਮੰਨ ਲਓ ਪੱਤਰਕਾਰਾਂ ਕਨੀਓ, ਕਿਉਂਕਿ ਮਜੀਠੀਆ ਨੂੰ ਡਰੱਗ ਦੱਸਿਆ ਜਾ ਰਿਹਾ, ਕਿਉਂਕਿ ਵੀ ਨਸ਼ੇ ਦਾ ਡਰੱਗ ਆ। ਜੇ ਗੱਲ ਕਰੀਏ ਹੁਣ ਲੱਖਾ ਸਿੰਘ ਸਿਧਾਣਾ ਦੀ ਆਪਾਂ, ਕਿਉਂਕਿ ਲੱਖਾ ਸਿੰਘ ਸਿਧਾਣਾ ਨੇ ਫਾਇਦੇ ਵੀ ਬਹੁਤ ਕਰਿਆ ਆਪਦੇ ਸਮੇਂ ਦੇ ਵਿੱਚ, ਕੁਝ ਵੀ ਸੀ, ਉਹ ਬੰਦਾ ਐਸੀ ਮਿਸਾਲ ਬਣ ਚੁੱਕਿਆ ਇੱਕ ਵੀ ਸਾਰੇ ਬੁਰੇ ਕੰਮ ਛੱਡ ਕੇ, ਕਿਉਂਕਿ ਦੋ ਉਹਦੇ ਪੁੱਤਰ ਆ, ਉਹਦੇ ਵੀ ਪਰਿਵਾਰ ਆ, ਦੋ ਬੱਚੇ ਆ ਉਹਦੇ, ਦੋ ਮੁੰਡੇ ਆ। ਸੋ ਸਤਿ ਸ੍ਰੀ ਅਕਾਲ ਸਾਰੇ ਪੰਜਾਬੀਆਂ ਨੂੰ, ਵੀਡੀਓ ਨੂੰ ਸ਼ੇਅਰ ਕਰ ਦਿਓ ਪੰਜਾਬੀਓ ਦੱਬ ਕੇ, ਆਪਦਾ ਫਰਜ਼ ਸਮਝ ਕੇ ਪੰਜਾਬੀ ਹੋਣ ਦੇ ਨਾਤੇ, ਤੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਵੀਡੀਓ ਨੂੰ ਸ਼ੇਅਰ ਕਰ ਦਿਓ ਦੱਬ ਕੇ ਜਿੱਥੋਂ।